A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਗਰਮੀ ਨੂੰ ਮੱਦੇਨਜ਼ਰ ਰੱਖਦੇ ਹਾਂ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਯਾਦ ਰੱਖਦੇ ਹਾਂ, ਜੋ ਥਾਂ ਥਾਂ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਨੇ। ਸੋ ਅੱਜ ਚੰਡੀਗੜ੍ਹ ਰੋਡ ਤੇ ਕੁਰਾਲੀ ਸ਼ਹਿਰ ਦੇ ਵਿੱਚ ਜੋ ਖਾਲਸਾ ਸਕੂਲ ਦੇ ਅੱਗੇ ਇਹ ਛਬੀਲ ਲਗਾਈ ਗਈ ਹੈ। ਸੋ ਟੈਂਪੂ ਯੂਨੀਅਨ ਵਾਲੇ ਅਤੇ ਜੋ SBI bank ਹੈ, ਬੈਂਕ ਵਾਲੇ ਅਤੇ ਹੋਰ ਜੋ ਇੱਥੇ ਦੁਕਾਨਦਾਰ ਨੇ, ਸਾਰਿਆਂ ਨੇ ਰਲ ਮਿਲ ਕੇ ਇਹ ਛਬੀਲ ਲਗਾਈ ਹੋਈ ਹੈ। ਸੋ ਤੁਹਾਨੂੰ ਇਸ ਛਬੀਲ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ ਅਤੇ ਜੋ ਇਸ ਛਬੀਲ ਦੇ ਵਿੱਚ ਸੇਵਾ ਨਿਭਾ ਰਹੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਇਹੋ ਜਿਹੀਆਂ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਕੈਮਰਾਮੈਨ ਜਤਿੰਦਰ ਪਿੰਕਾ ਦੇ ਨਾਲ ਮੈਂ ਅਮਰਜੀਤ ਧੀਮਾਨ, ਤੇ ਆਓ ਤੁਹਾਨੂੰ ਦਿਖਾਉਂਦੇ ਆ ਇਸ ਛਬੀਲ ਦੀਆਂ ਅਗਲੀਆਂ ਝਲਕੀਆਂ। ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਜੀ, ਸੋ ਅੱਜ ਇਹ ਬੱਸ ਸਟੈਂਡ ਤੇ ਜੋ ਛਬੀਲ ਲਗਾਈ ਗਈ ਖਾਲਸਾ ਸਕੂਲ ਦੇ ਅੱਗੇ, ਸੋ ਕਿਹਨਾਂ ਦੇ ਵੱਲੋਂ ਲਗਾਈ ਗਈ ਹੈ ਤੇ ਕਿਹਦਾ ਕਿਹਦਾ ਸਹਿਯੋਗ ਹੈ ਇਹਦੇ ਵਿੱਚ?
ਇਹ ਅੱਜ ਜਿਹੜੀ ਛਬੀਲ ਲਾਈ ਹੈ, ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਉਹਨਾਂ ਦੇ ਸਬੰਧ ਵਿੱਚ ਇਹ ਜਿਹੜੀ ਛਬੀਲ ਲਗਾਈ ਗਈ ਹੈ। ਇਸ ਛਬੀਲ ਅਸੀਂ ਜਿਹੜੀ ਹੈ ਹਰ ਸਾਲ ਇੱਥੇ ਲਗਾਉਂਦੇ ਆ। ਸਾਨੂੰ ਕੁਛ ਤਾਂ ਟੈਂਪੂ ਯੂਨੀਅਨ ਦਾ ਸਹਿਯੋਗ ਬਹੁਤ ਹੈ ਤੇ ਸਾਡੇ ਸਾਹਮਣੇ SBI bank ਹੈ ਜਿਹੜਾ, ਇਹਨਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ।
ਜੀ।
ਸਿੰਧ ਬੈਂਕ ਹੈ, ਆਪਣੇ ਜਿਹੜਾ ਪਾਲ ਜਨਰਲ ਸਟੋਰ ਹੈ, ਕਰਿਆਨਾ ਸਟੋਰ ਹੈ, ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਇਸ ਛਬੀਲ ਦੇ ਵਿੱਚ ਮਿਲਿਆ।
ਤੇ ਇਹ ਛਬੀਲ ਹੈ ਜਿਹੜੀ ਆਪਣੇ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ, ਇਹ ਦੁਕਾਨ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸ਼ਹੀਦਾਂ ਦੇ ਸਰਦਾਰ ਸ਼ਹੀਦੀ ਨੂੰ ਸਮਰਪਿਤ ਇਹ ਛਬੀਲ ਟੈਂਪੂ ਯੂਨੀਅਨ ਦੇ ਸਹਿਯੋਗ ਦੇ ਨਾਲ ਹਰ ਸਾਲ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਸਾਹਮਣੇ ਲਗਾਈ ਜਾਂਦੀ ਹੈ ਤੇ ਇਸ ਤਰ੍ਹਾਂ ਹੀ ਇਹ ਜਿਹੜੀ ਛਬੀਲ ਹੈ ਹਰ ਸਾਲ ਲਗਾਈ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਇਹ ਬਹੁਤ ਵੱਡਾ ਉਪਰਾਲਾ ਤੁਸੀਂ ਜਿਹੜਾ ਹਰ ਸਾਲ ਇਹ ਕਦਮ ਚੱਕਦੇ ਆ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਹਾਡੇ ਜਰੀਏ ਇਹ ਜਿਹੜੀ ਆਵਾਜ਼ ਜਾ ਰਹੀ ਹੈ, ਪੰਚਮ ਪਾਤਸ਼ਾਹ ਸਾਡੇ ਸਰਤਾਜ ਜਿਹੜੇ ਸ਼ਹੀਦਾਂ ਦੇ, ਉਹਨਾਂ ਦੀ ਬਦੌਲਤ ਅੱਜ ਇੱਥੇ ਖੜ੍ਹੇ ਹਾਂ, ਉਹਨਾਂ ਨੂੰ ਅਸੀਂ ਯਾਦ ਕੀਤਾ ਹੈ। ਸਾਨੂੰ ਸੰਗਤ ਦਾ ਸਹਿਯੋਗ ਬਹੁਤ ਹੈ, ਬੈਂਕਾਂ ਦਾ ਸਹਿਯੋਗ ਬਹੁਤ ਹੈ। ਤੇ ਅਸੀਂ ਦੋ ਲੰਗਰ ਲਾਉਂਦੇ ਹਾਂ ਜੀ। ਇੱਕ ਤਾਂ ਲਾਉਂਦੇ ਜੀ ਅਸੀਂ ਚਾਹ ਪਕੌੜਿਆਂ ਦਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਇੱਕ ਲਾਉਂਦੇ ਜੀ ਅਸੀਂ ਛਬੀਲ। ਤੇ ਸਾਨੂੰ ਬਹੁਤ ਖੁਸ਼ੀ ਚੜ੍ਹਦੀ ਹੈ ਜੀ ਜਦੋਂ ਅਸੀਂ ਛਬੀਲ ਦੀ ਸੇਵਾ ਕਰਦੇ ਹਾਂ, ਫਿਰ ਸਾਡੇ ਜਿੰਨੇ ਵੀ ਨੌਜਵਾਨ ਹੈ, ਕਿਸੇ ਨੂੰ ਵੀ ਕੋਈ ਬਿਮਾਰੀ ਨਹੀਂ ਲੱਗਦੀ, ਇੱਕ ਵੀ ਵੱਟੀ ਨਹੀਂ ਕੋਈ ਖਾਂਦਾ ਹੈਗਾ। ਇੰਨਾ ਮਤਲਬ ਸਾਡੇ ਸਤਿਗੁਰਾਂ ਦਾ ਪਹਿਰਾ ਏ ਤੇ ਅਸੀਂ ਸੇਵਾ ਕਰਕੇ ਬਹੁਤ ਖੁਸ਼ ਹਾਂ ਜੀ। ਪਰਮਾਤਮਾ ਇੱਥੇ ਹੀ ਸਾਡੇ ਤੇ ਸੇਵਾ ਕਰਾਉਂਦੇ ਰਹੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਿਮਿਤ ਜੋ ਕਿ ਖਾਲਸਾ ਸਕੂਲ ਦੇ ਸਾਹਮਣੇ ਛਬੀਲ ਲਗਾਈ ਗਈ ਹੈ, ਬਹੁਤ ਅਪਾਰ ਕਿਰਪਾ ਹੈ ਮਹਾਰਾਜ ਦੀ। ਹਰ ਸਾਲ ਇੱਥੇ ਇਸ ਤਰ੍ਹਾਂ ਦਾ ਹੀ ਬਹੁਤ ਮਤਲਬ ਕਿ ਮਹੱਤਵਪੂਰਨ ਸਹਿਯੋਗ ਸਾਨੂੰ ਮਿਲਦਾ ਹੈ ਸੰਗਤ ਦਾ। ਤੇ ਸਾਡੇ ਅਮਰਜੀਤ ਪੱਤਰਕਾਰ ਸਾਹਿਬ ਆਈ, ਇਹ ਵੀ ਬਹੁਤ ਸਾਡਾ ਸਹਿਯੋਗ ਹਰ ਸਾਲ ਹਰ ਵੀ ਸਹਿਯੋਗ ਦੇ ਰਹੇ ਨੇ ਤੇ ਸਾਨੂੰ ਅੱਗੇ ਵਾਸਤੇ ਵੀ ਬਹੁਤ ਸਹਿਯੋਗ ਮਿਲ ਰਿਹਾ ਹੈ। ਤੇ ਛਬੀਲ ਦੇ ਜਿੰਨੇ ਵੀ ਆਪਣੇ ਸਾਰੇ ਆਪਣੇ ਲਾਲ ਦੁਕਾਨਦਾਰ ਜਿੰਨੇ ਵੀ ਪੱਤਰ ਭਾਈ ਸਾਰੇ ਸਾਡਾ ਸਹਿਯੋਗ ਦੇ ਰਹੇ ਹੈ। ਤੇ ਮਹਾਰਾਜ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।